ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math With Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਅਤੇ ਅੱਜ ਹੈ 2 ਜਨਵਰੀ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 2 ਜਨਵਰੀ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਬੇਟੀ ਬਚਾਓ ਬੇਟੀ ਪੜ੍ਹਾਓ ਪਹਿਲ ਦਾ ਬ੍ਰਾਂਡ ਐਂਬੈਸਡਰ ਕਿਸ ਨੂੰ ਬਣਾਇਆ ਗਿਆ ਹੈ? ਹਾਂਜੀ, ਬੇਟੀ ਬਚਾਓ ਬੇਟੀ ਪੜ੍ਹਾਓ ਪਹਿਲ, ਇਸ ਦਾ ਬ੍ਰਾਂਡ ਐਂਬੈਸਡਰ ਬਣਾਇਆ ਗਿਆ ਪਿੰਕੀ ਨੂੰ। Option C is the right answer. Pinky Mirzapur ਦੀ ਇੱਕ ਲੜਕੀ ਆ ਤੇ ਆਸਕਰ ਅਵਾਰਡ ਵਿਜੇਤਾ ਫਿਲਮ ਆ ਪਿੰਕੀ, ਉਸ ਦੀ ਡਾਇਰੈਕਟਰ ਆ। ਠੀਕ ਹੈ, ਨੈਕਸਟ ਹੈ, ਹਾਲ ਹੀ ਵਿੱਚ ਧਰਤੀ ਦੇ ਨੇੜੇ ਆਉਣ ਵਾਲੇ ਐਸਟਰੋਇਡ ਐਪੋਫਿਸ ਦਾ ਅਧਿਐਨ ਕੌਣ ਕਰੇਗਾ? ਹਾਂਜੀ, ਧਰਤੀ ਦੇ ਨੇੜੇ ਆਉਣ ਵਾਲੇ ਐਸਟਰੋਇਡ ਐਪੋਫਿਸ ਦਾ ਅਧਿਐਨ ਕਰੇਗਾ ਨਾਸਾ। ਨਾਸਾ ਅਮਰੀਕਾ ਦੀ ਸਪੇਸ ਏਜੰਸੀ ਆ। ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ, ਨਾਸਾ। ਦੇਖੋ, ਧਰਤੀ ਦੇ ਨੇੜੇ 13 ਅਪ੍ਰੈਲ 1929 ਨੂੰ ਧਰਤੀ ਦੇ ਕੋਲ ਦੀ ਇੱਕ ਖਗੋਲੀ ਪਿੰਡ ਲੰਘੇਗਾ, ਜਿਹੜਾ ਕਿ 32,000 ਕਿਲੋਮੀਟਰ ਦੇ ਕੋਲ ਦੀ ਲੰਘੇਗਾ ਧਰਤੀ ਦੇ ਆਸ-ਪਾਸ ਦੀ, ਤੇ ਉਸ ਦਾ ਅਧਿਐਨ ਕਰੇਗਾ ਨਾਸਾ। ਨਾਸਾ ਅਮਰੀਕਾ ਦੀ ਸਪੇਸ ਏਜੰਸੀ ਹੈ, ਜਿਸ ਦੀ ਫੁੱਲ ਫਾਰਮ ਆ ਨੈਸ਼ਨਲ ਐਰੋਨੌਟਿਕ ਸਪੇਸ ਐਡਮਿਨਿਸਟ੍ਰੇਸ਼ਨ, ਤੇ ਇਸ ਦੀ ਸਥਾਪਨਾ 1958 ਦੇ ਵਿੱਚ ਹੋਈ। ਇਸ ਦਾ ਹੈੱਡਕੁਆਰਟਰ ਆ ਵਾਸ਼ਿੰਗਟਨ DC ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ ਐਡਮਿਨਿਸਟ੍ਰੇਟਰ ਆ ਬਿਲ ਨੈਲਸਨ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕੇਂਦਰ ਸਰਕਾਰ ਨੇ ਸੁਕੰਨਿਆ ਸਮਰਿੱਧੀ ਯੋਜਨਾ ਵਿੱਚ ਵਿਆਜ ਦਰ ਨੂੰ ਕਿੰਨੇ ਪਰਸੈਂਟ ਵਧਾਇਆ ਹੈ? ਹਾਂਜੀ, ਸੁਕੰਨਿਆ ਸਮਰਿੱਧੀ ਯੋਜਨਾ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ 2015 ਦੇ ਵਿੱਚ ਸ਼ੁਰੂ ਕੀਤੀ ਸੀ ਤੇ ਪਹਿਲਾਂ ਇਸ ਦੀ ਵਿਆਜ ਦਰ 8% ਸੀ, ਹੁਣ ਇਸ ਨੂੰ ਵਧਾ ਕੇ 8.2% ਕਰ ਦਿੱਤਾ। Option C is the right answer. Next question, ਹਾਲ ਹੀ ਵਿੱਚ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਸੜਕਾਂ ਦੇ ਲਈ 1170 ਕਰੋੜ ਰੁਪਏ ਅਲਾਟ ਕੀਤੇ ਹਨ ਤੇ ਇਹ ਕਿੱਥੇ ਦਿੱਤੇ ਆ, ਕਿਹੜੀ ਜਗ੍ਹਾ ਤੇ ਕੀਤੇ ਆ? ਕੇਂਦਰੀ ਮੰਤਰੀ ਆ ਨਿਤਿਨ ਗਡਕਰੀ ਤੇ ਇਹਨਾਂ ਨੇ ਸੜਕਾਂ ਦੇ ਲਈ 1170 ਕਰੋੜ ਰੁਪਏ ਲਦਾਖ ਨੂੰ ਦਿੱਤੇ ਆ। Option A is the right answer. ਹੁਣ ਲਦਾਖ ਨੂੰ ਦਿੱਤੇ ਆ, ਲਦਾਖ ਦੀ ਕੈਪੀਟਲ ਕੀ ਆ? ਲੇਹ। ਤੇ ਲਦਾਖ ਦੇ ਲੈਫਟੀਨੈਂਟ ਗਵਰਨਰ ਆ BD Mishra. ਪਹਿਲਾਂ ਨਾ ਇੱਕ ਕੁਐਸਚਨ ਆਉਂਦਾ ਹੁੰਦਾ ਸੀ ਐਗਜ਼ਾਮ ਦੇ ਵਿੱਚ ਕਿ ਹੈਮਿਸ ਹਾਈ ਐਲਟੀਟਿਊਡ ਨੈਸ਼ਨਲ ਪਾਰਕ ਕਿੱਥੇ ਆ? ਉਸ ਸਮੇਂ ਇਸ ਦਾ ਆਨਸਰ ਹੁੰਦਾ ਸੀ ਜੰਮੂ ਕਸ਼ਮੀਰ। ਪਰ ਹੁਣ ਜੰਮੂ ਕਸ਼ਮੀਰ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਵੰਡਿਆ ਜਾ ਚੁੱਕਿਆ, ਇੱਕ ਲਦਾਖ ਅਤੇ ਇੱਕ ਜੰਮੂ ਕਸ਼ਮੀਰ, ਤੇ ਇਸ ਕਰਕੇ ਹੈਮਿਸ ਹਾਈ ਐਲਟੀਟਿਊਡ ਨੈਸ਼ਨਲ ਪਾਰਕ ਹੁਣ ਲਦਾਖ ਨੂੰ ਮਿਲ ਗਿਆ ਤੇ ਹੈਮਿਸ ਹਾਈ ਐਲਟੀਟਿਊਡ ਨੈਸ਼ਨਲ ਪਾਰਕ ਲਦਾਖ ਦੇ ਵਿੱਚ ਆ। ਇਹ ਭਾਰਤ ਦਾ ਸਭ ਤੋਂ ਵੱਡਾ ਨੈਸ਼ਨਲ ਪਾਰਕ ਆ।
ਕਲੀਅਰ? ਲਦਾਖ ਦੀ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਲਦਾਖ ਵਿੱਚ ਦੁਨੀਆ ਦਾ ਸਭ ਤੋਂ ਵੱਡਾ, ਸਭ ਤੋਂ ਉੱਚਾ ਫਾਈਟਰ ਏਅਰਫੀਲਡ ਬਣਾਇਆ ਜਾਵੇਗਾ। ਲਦਾਖ ਦੇ ਸਮੁੰਦਰੀ ਬਕਥੋਰਨ ਫਲ ਨੂੰ GI tag ਮਿਲਿਆ। ਸਰਕਾਰ ਨੇ ਲਦਾਖ ਵਿੱਚ ਖੇਲੋ ਇੰਡੀਆ ਸਟੇਟ ਐਕਸੀਲੈਂਸ ਸੈਂਟਰ ਦੀ ਸਥਾਪਨਾ ਨੂੰ ਮਨਜ਼ੂਰੀ ਦਿੱਤੀ। ਲਦਾਖ ਦੁਨੀਆ ਦਾ ਸਭ ਤੋਂ ਉੱਚਾ ਲੜਾਕੂ ਹਵਾਈ ਅੱਡਾ ਬਣਾਏਗਾ। ਲਦਾਖ ਵਿੱਚ ਪਹਿਲੀ ਵਾਰ ਪ੍ਰੋਫੈਸ਼ਨਲ ਫੁੱਟਬਾਲ ਮੁਕਾਬਲਾ ਸ਼ੁਰੂ ਹੋਇਆ। ਨੈਕਸਟ ਕੁਐਸਚਨ, ਕਿਸ ਦੇਸ਼ ਨੇ ਹਾਲ ਹੀ ਵਿੱਚ ਸੈਟੇਲਾਈਟ ਇੰਟਰਨੈਟ ਟੈਕਨੋਲੋਜੀ ਲਈ ਇੱਕ ਪ੍ਰਯੋਗਾਤਮਕ ਉਪਗ੍ਰਹਿ ਸਫਲਤਾਪੂਰਵਕ ਲਾਂਚ ਕੀਤਾ? ਹਾਂਜੀ, ਰੀਸੈਂਟਲੀ ਚਾਈਨਾ ਨੇ ਸੈਟੇਲਾਈਟ ਇੰਟਰਨੈਟ ਟੈਕਨੋਲੋਜੀ ਦੇ ਲਈ ਪ੍ਰਯੋਗਾਤਮਕ ਉਪਗ੍ਰਹਿ ਸਫਲਤਾਪੂਰਵਕ ਲਾਂਚ ਕੀਤਾ। Option B is the right answer, ਚੀਨ। ਹੁਣ ਚੀਨ ਨੇ ਲਾਂਚ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਚੀਨ। ਚੀਨ ਦੀ ਕੈਪੀਟਲ ਆ ਬੀਜਿੰਗ, ਕਰੰਸੀ ਆ ਰੇਨਮਿਨਬੀ, ਪ੍ਰੈਜ਼ੀਡੈਂਟ ਆ ਜੀ ਜਿਨਪਿੰਗ। ਚੀਨ ਦੀ ਹੱਦ ਦੁਨੀਆ ਦੇ ਸਭ ਤੋਂ ਜ਼ਿਆਦਾ ਦੇਸ਼ਾਂ ਦੇ ਨਾਲ ਲੱਗਦੀ ਆ, 14 ਦੇਸ਼ਾਂ ਦੇ ਨਾਲ ਚੀਨ ਦੀ ਹੱਦ ਲੱਗਦੀ ਆ। ਚੀਨ ਨੇ ਡੋਂਗ ਯੂਨ ਨੂੰ ਆਪਣਾ ਨਵਾਂ ਰੱਖਿਆ ਮੰਤਰੀ ਚੁਣਿਆ। ਚੀਨ ਨੇ ਮਿਸਰ ਦੇ ਸਹਿਯੋਗ ਨਾਲ ਅਜਿਪਟੈਸਟ 2, ਸੌਰੀ, ਅਜਿਪਟੇਸੈਟ 2 ਉਪਗ੍ਰਹਿ ਲਾਂਚ ਕੀਤਾ। ਚੀਨ ਨੇ ਦੁਨੀਆ ਦਾ ਪਹਿਲਾ ਚੌਥੀ ਪੀੜ੍ਹੀ ਦਾ ਪਰਮਾਣੂ ਰਿਐਕਟਰ ਸ਼ੁਰੂ ਕੀਤਾ। ਚੀਨ ਨੇ ਦੁਨੀਆ ਦਾ ਸਭ ਤੋਂ ਤੇਜ਼ ਇੰਟਰਨੈਟ ਲਾਂਚ ਕੀਤਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਰਾਜ ਦੇ ਮੁੱਖ ਮੰਤਰੀ ਨੇ ਆਰੋਗਯਸ਼੍ਰੀ ਯੋਜਨਾ ਸ਼ੁਰੂ ਕੀਤੀ? ਅਰੋਜਾ ਗ੍ਰਸੀ ਜਾਂ ਇਹਨੂੰ ਬੋਲ ਸਕਦੇ ਹਾਂ ਅਰੋਜਾ ਗਾਇਆਸ਼੍ਰੀ, ਠੀਕ ਹੈ। ਅਰੋਜਾ ਗਾਇਆਸ਼੍ਰੀ ਯੋਜਨਾ ਵਾ ਜਿਹੜੀ ਇਹ ਸ਼ੁਰੂ ਕੀਤੀ ਹੈ ਜੀ ਆਂਧਰਾ ਪ੍ਰਦੇਸ਼ ਦੀ ਗਵਰਨਮੈਂਟ ਨੇ। ਆਪਸ਼ਨ ਨੰਬਰ ਰਾਈਟ ਆਨਸਰ ਹੈ ਇੱਥੇ ਆਪਸ਼ਨ ਬੀ, ਆਂਧਰਾ ਪ੍ਰਦੇਸ਼। ਹੁਣ ਆਂਧਰਾ ਪ੍ਰਦੇਸ਼ ਦੀ ਗਵਰਨਮੈਂਟ ਨੇ ਸ਼ੁਰੂ ਕੀਤੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਆਂਧਰਾ ਪ੍ਰਦੇਸ਼। ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ ਜਿਹੜੇ ਵੀ ਸਟੂਡੈਂਟਸ ਨੂੰ ਆਂਧਰਾ ਪ੍ਰਦੇਸ਼ ਦੀ ਕੈਪੀਟਲ ਪਤਾ, ਕਿਉਂਕਿ ਬਹੁਤ ਇੰਪੋਰਟੈਂਟ ਹੈ ਤੁਹਾਡੇ ਲਈ। ਆਂਧਰਾ ਪ੍ਰਦੇਸ਼ ਦੀ ਕੈਪੀਟਲ ਕਿਉਂ ਇੰਪੋਰਟੈਂਟ ਆ? ਕਿਉਂਕਿ 1 ਜਨਵਰੀ 2023 ਨੂੰ ਨਵੀਂ ਕੈਪੀਟਲ ਘੋਸ਼ਿਤ ਕੀਤੀ ਗਈ ਆ ਆਂਧਰਾ ਪ੍ਰਦੇਸ਼ ਦੀ, ਵਿਸ਼ਾਖਾਪਟਨਮ, ਤੇ ਪਹਿਲਾਂ ਕਿਹੜੀ ਸੀ? ਅਮਰਾਵਤੀ। ਇੱਥੋਂ ਦੇ ਚੀਫ ਮਿਨਿਸਟਰ ਜਗਨ ਮੋਹਨ ਰੈੱਡੀ ਅਤੇ ਗਵਰਨਰ ਆ ਐਸ ਅਬਦੁਲ ਨਜ਼ੀਰ। ਆਂਧਰਾ ਪ੍ਰਦੇਸ਼ ਦੇ ਵਿੱਚ ਸ਼੍ਰੀ ਵੈਂਕਟੇਸ਼ਵਰ ਨੈਸ਼ਨਲ ਪਾਰਕ ਆ, ਮਾਰੂਗਵਾਮੀ ਨੈਸ਼ਨਲ ਪਾਰਕ ਆ, ਕਵਾਲਾ ਨੈਸ਼ਨਲ ਪਾਰਕ ਆ, ਨਾਗਾਰਜੁਨ ਨੈਸ਼ਨਲ ਪਾਰਕ ਆ, ਪਾਪੀਕੋਂਡਾ ਨੈਸ਼ਨਲ ਪਾਰਕ ਆ। ਭਾਸ਼ਾ ਦੇ ਆਧਾਰ ਤੇ ਗਠਿਤ ਹੋਣ ਵਾਲਾ ਭਾਰਤ ਦਾ ਪਹਿਲਾ ਰਾਜ ਆਂਧਰਾ ਪ੍ਰਦੇਸ਼ ਆ। ਫਲਾਂ ਦਾ ਸਭ ਤੋਂ ਵੱਡਾ ਉਤਪਾਦਕ ਬਣਿਆ ਆਂਧਰਾ ਪ੍ਰਦੇਸ਼। ਸਭ ਤੋਂ ਵੱਧ ਤੰਬਾਕੂ ਆਂਧਰਾ ਪ੍ਰਦੇਸ਼ ਦੇ ਵਿੱਚ ਪੈਦਾ ਹੁੰਦਾ ਤੇ ਆਂਧਰਾ ਪ੍ਰਦੇਸ਼ ਖੇਤੀਬਾੜੀ ਮੰਡੀਕਰਨ ਸੁਧਾਰਾਂ ਵਿੱਚ ਸਿਖਰ ਤੇ ਰਿਹਾ। ਆਂਧਰਾ ਪ੍ਰਦੇਸ਼ ਸਰਕਾਰ ਪਛੜੀ ਸ਼੍ਰੇਣੀ ਜਾਤੀ ਜਨਗਣਨਾ ਸ਼ੁਰੂ ਕਰਵਾਵੇਗੀ। ਲਘੂ ਪੂਰਬੀ ਘਾਟ ਵਿਸ਼ਾਖਾਪਟਨਮ ਦਾ ਨਵਾਂ ਸੈਲਾਨੀ ਸਥਾਨ ਬਣਿਆ। ਆਂਧਰਾ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਭ੍ਰਿਸ਼ਟਾਚਾਰਾਂ ਦੇ ਦੋਸ਼ ਵਿੱਚ ਗ੍ਰਿਫਤਾਰ ਹੋਏ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ 10 ਸਾਲਾਂ ਦੇ ਸ਼ਾਸਨ ਦੌਰਾਨ ਟੈਕਸ ਵਿੱਚ ਕਿੰਨੀ ਵਾਰ ਵਾਧਾ ਹੋਣ ਦੀ ਉਮੀਦ ਹੈ?
ਹਾਂਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ 10 ਸਾਲਾਂ ਦੇ ਸ਼ਾਸਨ ਦੌਰਾਨ ਟੈਕਸ ਵਿੱਚ 3 ਵਾਰ ਵਾਧਾ ਹੋਣ ਦੀ ਉਮੀਦ ਆ। ਹੁਣ ਤੁਸੀਂ ਇੱਥੇ ਸੋਚਦੇ ਹੋਵੋਗੇ ਕਿ ਇਸ ਦਾ ਮਤਲਬ ਕੀ ਆ, ਤਾਂ ਆਪਸ਼ਨ ਨੰਬਰ ਇੱਥੇ ਰਾਈਟ ਆਨਸਰ ਹੈ ਜੀ ਸਭ ਤੋਂ ਪਹਿਲਾਂ ਤਾਂ ਵੀ, 3 ਗੁਣਾ। ਦੇਖੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਇੱਕ 10 ਸਾਲਾਂ ਦੇ ਸ਼ਾਸਨ ਦੌਰਾਨ ਵਿਅਕਤੀਗਤ ਅਤੇ ਕਾਰਪੋਰੇਟ ਕਰ ਸੰਗ੍ਰਹਿ 19 ਟ੍ਰਿਲੀਅਨ ਰੁਪਏ ਤੋਂ ਅਧਿਕ ਹੋ ਗਿਆ। ਇਸ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ 10 ਸਾਲਾਂ ਦੇ ਕਾਰਜਕਾਲ ਦੌਰਾਨ ਇਹ 3 ਗੁਣਾ ਵਧਿਆ, ਠੀਕ ਹੈ, ਇਨਕਰੀਜ਼ ਹੋਇਆ। ਇੱਥੇ ਬਾਈ ਮਿਸਟੇਕ ਇਹ ਟਾਈਪ ਹੋ ਗਿਆ ਕਿ ਉਮੀਦ ਹੈ, ਸੋ ਧਿਆਨ ਦੇ ਵਿੱਚ ਰੱਖਣਾ। ਨੈਕਸਟ ਕੁਐਸਚਨ, ਕਿਸ ਨੇ ਹਾਲ ਹੀ ਵਿੱਚ ਫਿਡੇ ਵਿਸ਼ਵ ਬਲਿਟਜ਼ ਸ਼ਤਰੰਜ ਚੈਂਪੀਅਨਸ਼ਿਪ 2023 ਦੇ ਮਹਿਲਾ ਵਰਗ ਵਿੱਚ ਚਾਂਦੀ ਦਾ ਖਿਤਾਬ ਜਿੱਤਿਆ ਹੈ ਜਾਂ ਚਾਂਦੀ ਦਾ ਮੈਡਲ ਜਿੱਤਿਆ? ਹਾਂਜੀ, ਫਿਡੇ ਵਿਸ਼ਵ ਬਲਿਟਜ਼ ਸ਼ਤਰੰਜ ਚੈਂਪੀਅਨਸ਼ਿਪ 2023 ਦਾ ਮਹਿਲਾ ਵਰਗ ਦੇ ਵਿੱਚ ਚਾਂਦੀ ਦਾ ਤਗਮਾ ਜਿੱਤਿਆ ਕੋਨੇਰੂ ਹੰਪੀ ਨੇ। Option C is the right answer. Next question, ਹਾਲ ਹੀ ਵਿੱਚ ਉਲਫਾ ਸਮੂਹ ਅਤੇ ਕਿਸ ਰਾਜ ਸਰਕਾਰ ਵਿਚਕਾਰ ਇੱਕ ਤਿਕੋਣੀ ਸਮਝੌਤਾ ਸ਼ੁਰੂ ਹੋਇਆ? ਹਾਂਜੀ, ਉਲਫਾ ਸਮੂਹ ਅਤੇ ਤਿਕੋਣੀ ਸਮਝੌਤਾ ਇਹ ਅਸਮ ਦੇ ਵਿਚਕਾਰ ਸ਼ੁਰੂ ਹੋਇਆ ਵਾ। ਜੇਕਰ ਅਸੀਂ ਉਲਫਾ ਸਮੂਹ ਦੀ ਗੱਲ ਕਰੀਏ, ਉਲਫਾ ਸਮੂਹ ਅਤੇ ਅਸਮ, ਇਸ ਦੇ ਵਿਚਕਾਰ ਇੱਕ ਤਿਕੋਣੀ ਸਮਝੌਤਾ ਹੋਇਆ। ਉਲਫਾ ਦੀ ਸਥਾਪਨਾ 1979 ਦੇ ਵਿੱਚ ਹੋਈ ਸੀ ਤੇ ਯੂਨਾਈਟਿਡ ਲਿਬਰੇਸ਼ਨ, ਉਲਫਾ ਦੀ ਫੁੱਲ ਫਾਰਮ ਆ United Liberation Front of Assam, ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਉਲਫਾ ਸਮੂਹ ਦੇ ਵਿਚਕਾਰ ਇੱਕ ਗਰੁੱਪ ਆ, ਇਸ ਦੇ ਵਿਚਕਾਰ ਅਤੇ ਅਸਮ ਦੇ ਵਿਚਕਾਰ ਇੱਕ ਤਿਕੋਣੀ ਸਮਝੌਤਾ ਹੋਇਆ, ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਅਸਮ ਦੀ ਗੱਲ ਹੋ ਰਹੀ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਸਮ। ਅਸਮ ਦੀ ਕੈਪੀਟਲ ਆ ਦੇਸ਼ਪੁਰ, ਚੀਫ ਮਿਨਿਸਟਰ ਆ ਹਿਮੰਤਾ ਵਿਸ਼ਵਾ ਸ਼ਰਮਾ ਅਤੇ ਗਵਰਨਰ ਆ ਗੁਲਾਬ ਚੰਦ ਕਟਾਰੀਆ। ਅਸਮ ਨੈਸ਼ਨਲ ਪਾਰਕ ਦੇ ਮਾਮਲੇ ਦੇ ਵਿੱਚ ਤੀਜੇ ਨੰਬਰ ਤੇ ਆ। ਪਹਿਲੇ ਤੇ ਆ ਮੱਧ ਪ੍ਰਦੇਸ਼, ਦੂਜੇ ਤੇ ਅੰਡੇਮਾਨ ਨਿਕੋਬਾਰ ਤੇ ਤੀਜੇ ਤੇ ਆ ਅਸਮ ਪੂਰੀ ਇੰਡੀਆ ਦੇ ਵਿੱਚ। ਅਸਮ ਦੇ ਵਿੱਚ ਰਾਇਮੋਨਾ ਨੈਸ਼ਨਲ ਪਾਰਕ ਆ, ਉਰੰਗ ਨੈਸ਼ਨਲ ਪਾਰਕ ਆ, ਦਿਹਿੰਗ ਪਟਕਾਈ ਨੈਸ਼ਨਲ ਪਾਰਕ ਆ, ਨਾਮੇਰੀ ਨੈਸ਼ਨਲ ਪਾਰਕ ਆ, ਮਾਨਸ ਨੈਸ਼ਨਲ ਪਾਰਕ ਆ, ਡਿਬਰੂ ਸੈਖੋਵਾ ਨੈਸ਼ਨਲ ਪਾਰਕ ਆ, ਕਾਜ਼ੀਰੰਗਾ ਨੈਸ਼ਨਲ ਪਾਰਕ ਆ। ਇੱਕ ਇੱਕ ਸਿੰਗ ਵਾਲੇ ਗੈਂਡੇ ਲਈ ਫੇਮਸ ਆ। ਭਾਰਤ ਵਿੱਚ ਚਾਹ ਸਭ ਤੋਂ ਵੱਧ ਅਸਮ ਦੇ ਵਿੱਚ ਪੈਦਾ ਹੁੰਦੀ ਆ। ਅੱਠਵਾਂ ਬ੍ਰਹਿਮਪੁੱਤਰ ਵੈਲੀ ਫਿਲਮ ਫੈਸਟੀਵਲ ਅਸਮ ਦੇ ਗੁਹਾਟੀ ਵਿੱਚ ਆਯੋਜਿਤ ਕੀਤਾ ਗਿਆ। ਅਸਮ ਦੇ ਮੁੱਖ ਮੰਤਰੀ ਨੇ ਅੰਮ੍ਰਿਤ ਸੰਚਾਰ ਅੰਦੋਲਨ ਲਈ ਗਿਨੀਜ਼ ਵਰਲਡ ਰਿਕਾਰਡ ਬਣਾਇਆ। ਅਸਮ ਦੇ ਮੁੱਖ ਮੰਤਰੀ ਨੂੰ ਸਿੰਗਾਪੁਰ ਦੀ ਚੋਟੀ ਦੀ ਫੈਲੋਸ਼ਿਪ ਨਾਲ ਸਨਮਾਨਿਤ ਕੀਤਾ ਗਿਆ। ਅਸਮ ਦੇ ਰਾਜਪਾਲ ਨੇ ਸਰਪੰਚ ਸੰਵਾਦ ਮੋਬਾਈਲ ਐਪ ਦਾ ਉਦਘਾਟਨ ਕੀਤਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਮਹਾਰਾਸ਼ਟਰ ਪੁਲਿਸ ਦੇ ਨਵੇਂ ਡੀਜੀਪੀ ਵਜੋਂ ਕਿਸ ਨੂੰ ਚੁਣਿਆ ਗਿਆ?
ਹਾਂਜੀ, ਮਹਾਰਾਸ਼ਟਰ ਪੁਲਿਸ ਦੇ ਨਵੇਂ ਡੀਜੀਪੀ ਵਜੋਂ ਚੁਣਿਆ ਗਿਆ ਵਾ ਰਸ਼ਮੀ ਸ਼ੁਕਲਾ ਨੂੰ। Option A is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਪ੍ਰਮੋਦ ਸ਼ਰਮਾ ਨੂੰ NHSRCL ਦਾ ਡਾਇਰੈਕਟਰ ਚੁਣਿਆ ਗਿਆ। ਸੰਜੇ ਸਿੰਘ ਨੂੰ ਭਾਰਤੀ ਕੁਸ਼ਤੀ ਫੈਡਰੇਸ਼ਨ ਦੇ ਪ੍ਰਧਾਨ ਚੁਣਿਆ ਗਿਆ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ ਸੰਜੇ ਸਿੰਘ। ਤੇ ਸਲਾਮ ਬੰਬੇ ਫਾਊਂਡੇਸ਼ਨ ਲਈ ਸਿਹਤ ਰਾਜਦੂਤ ਅਮ੍ਰਿਤਾ ਰਾਏਚੰਦ ਦਾ ਨਾਮ ਆਇਆ ਸਾਹਮਣੇ। ਉਦੇ ਏ ਨੇ ਮਹਾਨਦੀ ਕੋਲਫੀਲਡਜ਼ ਲਿਮਟਿਡ ਦੇ CMD ਵਜੋਂ ਅਹੁਦਾ ਸੰਭਾਲਿਆ। ਇੰਨਾ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕੇਂਦਰ ਸਰਕਾਰ ਨੇ ਕਿਸ ਦੇਸ਼ ਤੋਂ ਆਉਣ ਵਾਲੇ ਜਿਪਸਮ ਬੋਰਡਾਂ ਅਤੇ ਟਾਈਲਾਂ ਦੀ ਐਂਟਰੀ ਤੇ ਪਾਬੰਦੀ ਲਗਾਈ ਹੈ? ਹਾਂਜੀ, ਸੈਂਟਰ ਗਵਰਨਮੈਂਟ ਨੇ ਜਿਪਸਮ ਬੋਰਡ ਅਤੇ ਟਾਈਲਾਂ ਦੀ ਐਂਟਰੀ ਤੇ ਪਾਬੰਦੀ ਲਗਾਈ ਹੈ ਚੀਨ ਅਤੇ ਓਮਾਨ ਦੇ। Option C is the right answer. ਉਪਰੋਕਤ ਦੋਵੇਂ ਹੀ ਇਸ ਦਾ ਰਾਈਟ ਆਨਸਰ ਹੈ, ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਕੁਐਸਚਨ ਹੈ ਜੀ, ਰੱਖਿਆ ਸਕੱਤਰ ਨੇ ਹਾਲ ਹੀ ਵਿੱਚ HAL ਵਿੱਚ ਐਰੋ ਇੰਜਨਾਂ ਨਾਲ ਸੰਬੰਧਿਤ ਨਵੇਂ ਡਿਜ਼ਾਈਨ ਅਤੇ ਟੈਸਟਿੰਗ ਕੇਂਦਰ ਦਾ ਉਦਘਾਟਨ ਕਿੱਥੇ ਕੀਤਾ? ਹਾਂਜੀ, ਰੱਖਿਆ ਸਕੱਤਰ ਨੇ ਰੀਸੈਂਟਲੀ ਐਰੋ ਇੰਜਨਾਂ ਨਾਲ ਸੰਬੰਧਿਤ ਨਵੇਂ ਡਿਜ਼ਾਈਨ ਅਤੇ ਟੈਸਟਿੰਗ ਕੇਂਦਰ ਦਾ ਉਦਘਾਟਨ ਕੀਤਾ ਵਾ ਬੰਗਲੌਰ ਦੇ ਵਿੱਚ। Option number C is the right answer. Next question, ਕਿਸ ਨੇ ਹਾਲ ਹੀ ਵਿੱਚ ਅਪਾਹਜ ਵਿਅਕਤੀਆਂ ਲਈ CRC Samba Jammu ਦਾ ਉਦਘਾਟਨ ਕੀਤਾ? CRC Samba Jammu ਦਾ ਉਦਘਾਟਨ ਕੀਤਾ ਜੰਮੂ ਕਸ਼ਮੀਰ ਦੇ ਲੈਫਟੀਨੈਂਟ ਗਵਰਨਰ ਮਨੋਜ ਸਿਨਹਾ ਨੇ। Option C is the right answer. ਹੁਣ ਜੰਮੂ ਕਸ਼ਮੀਰ ਦੀ ਗੱਲ ਆ ਤਾਂ ਜੰਮੂ ਕਸ਼ਮੀਰ ਦੇ ਲੈਫਟੀਨੈਂਟ ਗਵਰਨਰ ਕੌਣ ਨੇ? ਮਨੋਜ ਸਿਨਹਾ। ਕੈਪੀਟਲ ਕੀ ਆ? ਸ਼੍ਰੀਨਗਰ। ਤੇ ਇੱਥੋਂ ਦੇ ਨੈਸ਼ਨਲ ਪਾਰਕ ਆ ਡਾਚੀਗਾਮ ਨੈਸ਼ਨਲ ਪਾਰਕ, ਕਾਜੀਨਾਗ ਨੈਸ਼ਨਲ ਪਾਰਕ ਆ, ਸਲੀਮ ਅਲੀ ਨੈਸ਼ਨਲ ਪਾਰਕ ਆ, ਕਿਸ਼ਤਵਾੜ ਨੈਸ਼ਨਲ ਪਾਰਕ ਆ। ਫੇਮਸ ਲੋਕ ਨਾਚ ਆ ਰੌਫ, ਹਿੱਤ, ਕੁਰਡੰਡੀ। ਕੇਸਰ ਦੇ ਉਤਪਾਦਨ ਵਿੱਚ ਮੋਹਰੀ ਰਾਜ ਆ ਜੰਮੂ ਕਸ਼ਮੀਰ। ਜੰਮੂ ਕਸ਼ਮੀਰ ਵਿੱਚ ਡਲ ਝੀਲ ਆ, ਬੁਲਰ ਝੀਲ ਆ, ਗਾਇਮਰ ਝੀਲ ਆ, ਮਾਨਸਬਲ ਝੀਲ ਆ, ਗੰਗਾਬਲ ਝੀਲ ਆ, ਕੁਸਰਬਲ ਝੀਲ ਆ, ਸ਼ੇਸ਼ਨਾਗ ਝੀਲ ਆ, ਨਾਗਿਨ ਝੀਲ ਆ, ਬੈਰੀਨਾਗ ਝੀਲ ਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਜੰਮੂ ਕਸ਼ਮੀਰ ਦੇ ਨਾਲ ਰਿਲੇਟਡ ਕਰੰਟ ਅਫੇਅਰ ਮੈਂ ਇੱਥੇ ਲਿਖ ਦਿੱਤੀ ਹੈ, ਤੁਸੀਂ ਨੋਟ ਕਰ ਸਕਦੇ ਹੋ, ਰਿਵਾਈਜ਼ ਵੀ ਕਰ ਸਕਦੇ ਹੋ। ਤੇ ਅੱਜ ਦੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.